ਬੀਤੇ ਦਿਨ ਲੇਹ ਲਦਾਖ ਦੇ ਵਿੱਚ ਆਪਣੀ ਫਾਇਰਿੰਗ ਰੇਂਜ ਤੇ ਵਾਪਸ ਜਾਂਦੇ ਹੋਏ ਪੰਜਾਬ ਦੇ ਦੋ ਫੌਜੀ ਜਵਾਨ ਸ਼ਹੀਦ ਹੋ ਗਏ ਸਨ। ਤੁਹਾਨੂੰ ਦੱਸ ਦਈਏ ਕਿ ਲੇਹ ਲਦਾਖ ਦੇ ਵਿੱਚ ਕੱਲ੍ਹ ਅਚਾਨਕ ਆਈ ਲੈਂਡਸਲਾਈਡ ਦੇ ਕਾਰਨ ਪਹਾੜ ਤੋਂ ਪੱਥਰ ਜਿਹੜਾ ਨੇ ਇਹਨਾਂ ਫੌਜੀ ਜਵਾਨਾਂ ਦੀ ਗੱਡੀ ਤੇ ਡਿੱਗਦੇ ਨੇ, ਜਿਸ ਦੇ ਵਿੱਚ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ ਤੇ ਹਸਪਤਾਲ ਦੇ ਵਿੱਚ ਦੋਵੇਂ ਹੀ ਜਵਾਨ ਜਿਹੜੇ ਨੇ ਉਹ ਆਪਣਾ ਦਮ ਤੋੜ ਜਾਂਦੇ ਨੇ। ਤੇ ਉਸ ਤੋਂ ਬਾਅਦ ਅੱਜ ਸ਼ਹੀਦ ਦਲਜੀਤ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਗੁਰਦਾਸਪੁਰ ਲਿਆਂਦੀ ਗਈ, ਜਿੱਥੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਜਿਹੜੀ ਆ ਉਹ ਦਿੱਤੀ ਗਈ ਹੈ। ਤਾਂ ਇਸ ਮੌਕੇ ਪੂਰੇ ਪਰਿਵਾਰ ਦੇ ਸਮੇਤ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਆ ਉਹ ਛਾਈ ਰਹੀ ਹੈ। ਇਸ ਤੋਂ ਇਲਾਵਾ ਪਰਿਵਾਰ ਦਾ ਸਮੇਤ ਪੂਰੇ ਪਿੰਡ ਦੀਆਂ ਅੱਖਾਂ ਜਿਹੜੀਆਂ ਨੇ ਉਹ ਨਮ ਸਨ ਕਿ ਉਹਨਾਂ ਦੇ ਪਿੰਡ ਦਾ ਇੱਕ ਜਵਾਨ ਜਿਹੜਾ ਕੁਝ ਦਿਨ ਪਹਿਲਾਂ ਹੀ ਛੁੱਟੀ ਕੱਟ ਕੇ ਜਿਹੜਾ ਹੈ ਆਪਣੇ ਡਿਊਟੀ ਤੇ ਵਾਪਸ ਗਿਆ ਸੀ, ਤਾਂ ਉਸ ਤਬੂਤ ਦੇ ਵਿੱਚ ਬੰਦ ਹੋ ਕੇ ਵਾਪਸ ਆਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਲੇਹ ਲਦਾਖ ਦੇ ਵਿੱਚ ਅਚਾਨਕ ਹੋਈ ਲੈਂਡਸਲਾਈਡਿੰਗ ਦੇ ਵਿੱਚ ਫੌਜੀ ਜਵਾਨ ਦਲਜੀਤ ਤੇ ਇਸ ਦਾ ਹੀ ਇੱਕ ਸਾਥੀ ਜੋ ਪਠਾਨਕੋਟ ਦਾ ਰਹਿਣ ਵਾਲਾ ਹੈ, ਤਾਂ ਦੋਵੇਂ ਜਿਹੜਾ ਨੇ ਗੱਡੀ ਦੇ ਉੱਤੇ ਜਦੋਂ ਪੱਥਰ ਡਿੱਗਦੇ ਨੇ ਤਾਂ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ ਤੇ ਉਸ ਦੇ ਵਿੱਚ ਇਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਅੱਜ ਉਹਨਾਂ ਦਾ ਹੀ ਜੱਦੀ ਪਿੰਡ ਜਿਹੜਾ ਹੈ ਉੱਥੇ ਉਹਨਾਂ ਦੀ ਲਾਸ਼ ਲਿਆਂਦੀ ਗਈ। ਤਾਂ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰਾ ਦੇ ਵਿੱਚ ਅੱਜ ਉਹਨਾਂ ਦੇ ਜੱਦੀ ਘਰ ਉਹਨਾਂ ਦੀ ਲਾਸ਼ ਲਿਆ ਕੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਆਰਮੀ ਤੋਂ ਆਏ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹ ਸੁਣ ਲੈਂਦੇ ਹਾਂ।
ਦਲਜੀਤ ਸਿੰਘ ਸੀਗਾ, ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਸੀਗਾ ਤੇ ਇਹ ਗੱਡੀ ਲੈ ਕੇ ਜਾ ਰਹੇ ਸੀਗੇ ਉੱਪਰ ਇੱਕ ਸੌ ਵੀਹ, ਇੱਕ ਸੌ ਵੀਹ ਤੇ ਤੇ ਰਸਤੇ 'ਚ ਸਲਾਈਡਿੰਗ ਹੋ ਗਈ, ਉੱਪਰ ਗੱਡੀ ਦੇ ਪੱਥਰ ਡਿੱਗਾ। ਇੱਕ ਅਫਸਰ ਤੇ ਇੱਕ ਜੋ ਐਨਸੀਓ ਆ ਉਹ ਸ਼ਹੀਦ ਹੋ ਗਿਆ ਥਾਂ ਹੀ, ਔਰ ਇੱਕ ਬਾਕੀ ਜੋ ਅਫਸਰ ਆ ਉਹ ਇੰਜਰਡ ਹੋਇਆ, ਉਹ ਬਾਕੀ ਠੀਕ ਹੈ। ਹਾਂਜੀ।
ਇਹਨਾਂ ਦੀ ਕੀ ਪੋਸਟ ਸੀ ਜਿਹਨਾਂ ਦੇ ਆਏ ਸੀ?
ਇਹ ਹਾਂਜੀ, ਇਹ ਨਾਇਕ ਸਾਹਿਬ ਨਾਇਕ ਸੀਗੇ ਤੇ
ਸਰਕਾਰੀ ਸਭਾ
ਹਾਂਜੀ, ਸਰਕਾਰੀ ਸਨਮਾਨਾਂ ਨਾਲ ਇਹਨਾਂ ਦਾ ਸੰਸਕਾਰ ਕੀਤਾ ਗਿਆ ਵਾ।
ਉਧਰ ਜੇਕਰ ਸ਼ਹੀਦ ਦਲਜੀਤ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਾ ਹੈ। ਖਾਸ ਕਰਕੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਪਿਤਾ ਦੇ ਵੱਲੋਂ ਰੋ ਕੇ ਸਰਕਾਰ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਉਹਨਾਂ ਦਾ ਪੂਰਾ ਪਰਿਵਾਰ ਸਿਰਫ ਦਲਜੀਤ ਦੇ ਉੱਤੇ ਹੀ ਨਿਰਭਰ ਸੀ। ਦਲਜੀਤ ਦੇ ਕੋਲ ਹੀ ਸਰਕਾਰੀ ਨੌਕਰੀ ਸੀ ਤੇ ਉਸ ਦੇ ਨਾਲ ਹੀ ਦਲਜੀਤ ਦੇ ਘਰ ਦਾ ਗੁਜ਼ਾਰਾ ਜਿਹੜਾ ਉਹ ਚੱਲਦਾ ਸੀ। ਤਾਂ ਪਿਤਾ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਨੌਕਰੀ ਜਿਹੜੀ ਹੈ ਉਹਨਾਂ ਦੇ ਵੱਡੇ ਪੁੱਤਰ ਨੂੰ ਵੀ ਦਿੱਤੀ ਜਾਵੇ ਤਾਂ ਕਿ ਪਰਿਵਾਰ ਦੀ ਆਰਥਿਕ ਸਥਿਤੀ ਜਿਹੜੀ ਆ ਉਹ ਠੀਕ ਬਣੀ ਰਹੇ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਦਲਜੀਤ ਦੇ ਪਿਤਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
ਗੱਲ ਦਾ ਜੀ ਕੋਈ ਗੱਲ ਨਹੀਂ, ਇਹ ਆ ਵੀ ਅੱਗੇ ਬੱਚਿਆਂ ਨੂੰ ਕਰਕੇ ਤੇ ਹਰਿਆਂ ਕਰਕੇ ਦਿੱਤਾ ਤੇ ਅੱਗੇ ਬੱਚਾ ਛੋਟਾ ਬੱਚ- ਛੋਟਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿਤੇ ਕਿਤੇ ਦਿਓ ਉਹਨੂੰ।
ਮੇਰੇ ਬੱਚੇ ਹੈ, ਮੇਰਾ ਬੱਚਾ ਹੋਈ,
ਸਾਰੀ ਗੌਰਮੈਂਟ ਅੱਗੇ ਮੈਂ ਤੇ ਮਿਹਨਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ, ਮੈਂ ਤਾਂ ਹੁਣ ਪਤਾ ਦਿਹਾੜੀ ਵੀ ਡੰਗ ਆ ਤੇ ਇਹ
ਮੇਰਾ ਬੱਚਾ ਇਹੋ ਨੌਕਰੀ ਕਰਨ ਵਾਲਾ ਹੀ।
ਬਾਬਾ ਜੀ, ਕੀ ਨਾਂ ਸੀ ਤੇ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਤੇ ਕੀ ਗੱਲ ਹੋਈ ਸਾਰੀ?
ਇਹ ਇਹ ਇੱਥੇ ਮੁੰਡੇ ਨਾਲ ਹੀ ਆ ਇੱਥੇ।
ਪਾਣੀ ਪੀਣਾ?
ਨਹੀਂ।
ਹਾਂਜੀ, ਆ ਪਾਣੀ ਪੀਓ, ਪਾਣੀ ਪੀਓ।
ਪਾਣੀ ਪੀ, ਪਾਣੀ ਪੀ।
ਪਤਾ ਤਰਸ ਨਹੀਂ ਆਇਆ।
ਆਪਣੇ ਵਰਗਾ, ਸ਼ੇਰ ਵਰਗਾ ਮੇਰਾ ਪੁੱਤ।
ਜਾਣਾ ਭਾਜੀ ਉਹਨਾਂ ਨਾਲ ਹੀ ਕਰਦਾ ਨੌਕਰੀ, ਜਾਣਾ ਨਾਲ ਹੀ।
ਨਾਲ ਹੀ ਉੱਥੇ ਹੀ।
ਕਦੋਂ ਘਰ ਆਇਆ ਸੀ? ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ? ਕੀ ਕਹਿੰਦਾ ਸੀ ਜਦੋਂ?
ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ, ਮਾਂ ਆਪਣੀ ਨਾਲ ਗੱਲ ਹੋਈ ਹੈ।
ਕੀ ਕਹਿੰਦਾ ਸੀ? ਘਰ ਬਣਾਉਂਦਾ ਸੀ?
ਉਹ ਪਰਸੋਂ ਆਂਦਾ ਹੈ ਵੀ ਡੈਡੀ ਬੰਦੇ ਗੱਲ ਕੀ, ਮੰਮੀ ਆਪਣੀ ਆਂਦਾ ਵੀ ਬੰਦੇ ਲਾ ਬੜ ਮਿਸਤਰੀ ਤੇ ਪੰਦਰਾਂ ਤੱਕ ਮੈਂ ਛੁੱਟੀ ਆ ਜਾਣਾ ਤੇ ਅੱਗੇ ਕੰਮ ਲਾਣਾ ਆ। ਤੇ ਮੁੜ ਕੇ ਆਂਦਾ ਮੈਂ ਫੋਨ ਕਰਤਾ, ਬੰਦ ਕਰਤਾ, ਆਂਦਾ ਮੈਂ ਫਿਰ ਬਾਅਦ ਚ ਕਰਨਾ ਫੋਨ। ਬਾਅਦ ਚ ਫੋਨ ਨਹੀਂ ਕੀਤਾ ਹੁਣ। ਤੇ ਸਵੇਰੇ ਗੱਲ ਕੀ ਪਿਆ ਕਿਹੜਾ ਦਾ ਇਹ ਸਾਢੇ ਕੁ ਤਿੰਨ ਵਜੇ ਘਰ ਫਿਰ ਇਹ ਕਿਹੜਾ ਕੰਮ ਹੋ ਗਿਆ। ਮਗਰੋਂ ਜਿਹੜੇ ਆਏ ਨਾ ਸੇ ਸਿੰਘ ਸਿੰਘ ਸਾਹਿਬ ਆਏ ਨਾ ਤੇ ਇਹਨਾਂ ਨੇ ਗੱਲ ਕੀ ਬਿਆਨ ਕੇ ਆਖਿਆ ਵੀ ਸ਼ੇਰ ਸਿੰਘ ਦਾ ਘਰ ਕਿਹੜਾ, ਮੈਂ ਇਹੋ ਹੀ ਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ? ਇਹਨਾਂ ਦੱਸਿਆ ਕੁਝ ਨਹੀਂ, ਇਹਨਾਂ ਨੇ ਦੱਸਿਆ ਕੋਈ ਨਹੀਂ। ਤੇ ਇੱਕ ਸਿੰਘ ਆਂਦਾ ਵੀ ਮਾਤਾ ਨੂੰ ਮਤਲਬ ਮਾਤਾ ਡਿੱਗ ਨਾ ਪਏ। ਮੇਰੇ ਢਿੱਡ 'ਚ ਉਦੋਂ ਰੋਗ ਭਰ ਹੋ ਗਿਆ ਗੱਲ ਕੀ ਵੀ ਲੱਤਾਂ ਥੜਕ ਗਈਆਂ। ਤੇ ਆਖਣ ਮਾਤਾ ਡਿੱਗ ਨਾ ਪਈ, ਲੱਤਾਂ ਥੜਕ ਗਈਆਂ। ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ, ਨਾ ਲੱਕ ਉੱਠਿਆ ਨਾ ਲੱਤਾਂ ਉੱਠੀਆਂ।
ਲੱਕ ਤੋੜ ਗਿਆ ਤੁਹਾਡਾ।
ਤੇ ਕੱਲ੍ਹ ਦਾ ਮੈਥੋਂ ਤੁਰਿਆ ਨਹੀਂ ਜਾਇਆ ਕਰਦਾ।
ਕੋਈ ਮੰਗ ਹੈਗੀ ਸਰਕਾਰ ਤੋਂ?
ਸਰਕਾਰ ਕੋਲ ਮੰਗ ਆ ਵੀ ਮੇਰੇ ਦੂਜੇ ਵੱਡੇ ਬੇਟੇ ਨੂੰ ਕਰਕੇ ਨੌਕਰੀ ਤੇ, ਉਹ ਵਿਚਾਰਾ ਦਿਹਾੜੀ ਡ- ਦਿਹਾੜੀ ਦਿਹਾੜੀ ਡਾਂਗਾ। ਹੁਣ ਮੈਂ ਉਹਦੇ ਸਿਰ ਤੇ ਹੁਣ ਇਹਦੇ ਸਿਰ ਤੇ ਉੱਡਿਆ ਫਿਰਦਾ ਸੀ। ਦੋਨੇ ਅਣਮੈਰਿਡ ਆ ਦੋਨੇ।
ਕੋਈ ਸਕੂਲ ਦਾ ਨਾਮ ਹੀ ਨਾਂ ਰੱਖਿਆ ਜਾਵੇ ਇਹਦੇ ਨਾਂ ਤੇ?
ਹਾਂ, ਰੱਖਿਆ ਜਾਣਾ ਚਾਹੀਦਾ, ਕੋਈ ਗੇੜ ਗੂੜ ਬਣਨਾ ਚਾਹੀਦਾ ਉਹਦੇ ਨਾਲ।
ਠੀਕ।